ਸਤਿ ਸ੍ਰੀ ਅਕਾਲ ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਪਹੁੰਚੇ ਹਾਂ Aman car point. Special ਗੱਡੀਆਂ ਦੀ ਡੈਂਟਿੰਗ ਪੇਂਟ ਦਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਹੈਗਾ। ਤੇ ਆਪਣੇ ਮਿਸਤਰੀ ਬਾਈ ਕੋਲੇ ਆਪਣੀ ਗੱਡੀ ਖੜੀ ਆ ਵਰਨਾ, ਦੇਖਦੇ ਹਾਂ ਵੀ ਕਿੰਨਾ ਕੰਮ ਕਰਤਾ, ਕਿੰਨਾ ਕੁ ਨਾ। ਤੇ ਇਹ ਮਾਰਕੀਟ ਹੈਗੀ ਆਪਣੀ ਨਿਆਲ ਬਾਈਪਾਸ, ਓਮ ਜੀ ਸਿਨੇਮਾ ਦੇ ਸਾਹਮਣੇ, ਜਮੀ ਕੋਲੇ ਹੈਗਾ। ਤੁਸੀਂ ਕਿਤੇ ਅਸੀਂ ਇਹਨਾਂ ਬਾਈਆਂ ਦਾ ਬਕਾਇਦਾ ਆਪਾਂ ਨੰਬਰ ਨੰਬਰ ਲਿਖ ਕੇ ਦੇਵਾਂਗੇ ਤੁਹਾਨੂੰ। ਤੇ ਬਾਕੀ ਹੁਣ ਚੱਲਦੇ ਹਾਂ ਉਸਤਾਦ ਜੀ ਕੋਲੇ, ਪੁੱਛਦੇ ਹਾਂ ਵੀ ਸਾਡੀ ਗੱਡੀ ਦਾ ਕੰਮ ਕਿੰਨਾ ਕਰਤਾ, ਕਿੰਨਾ ਤਾਂ ਨਾ। ਤੇ ਕੱਲ ਗੱਡੀ ਖੜਾ ਕੇ ਗਏ ਸੀ ਤੇ ਮੈਨੂੰ ਲੱਗਦਾ ਵੀ ਹੁਣ ਹੈਗੇ ਹਿੰਮਤ ਵਾਲੇ ਨੇ। ਖੈਰ, ਬਾਕੀ ਜਾ ਕੇ ਦੇਖਦੇ ਹਾਂ ਆਪਾਂ ਕਿੰਨਾ ਕੰਮ ਨਿਬੇੜਦਾ, ਕਿੰਨਾ ਕੁ ਨਾ। ਆਓ ਚੱਲਦੇ ਹਾਂ।
ਲਓ ਜੀ, ਆਪਣੇ ਕੋਲ ਆਈ ਆ ਫਲੂਟੀ ਵਰਨਾ ਤੇ ਇਹਦਾ ਆਪਾਂ ਪਿਛਲਾ ਬੰਪਰ ਪੇਂਟ ਕਰ ਰਹੇ ਆ ਤੇ ਫਰੰਟ ਬੰਪਰ ਵੀ ਪੇਂਟ ਕਰ ਰਹੇ ਆ ਇਹਦਾ ਆਪਾਂ। ਜਿੰਨੇ ਵੀ ਸਕ੍ਰੈਚ ਸੀਗੇ, ਸਾਰੇ ਸਕ੍ਰੈਚ ਕਵਰ ਕਰ ਰਹੇ ਆ।